ਜੇਕਰ ਤੁਸੀਂ ਵੀ ਰੇਲ ਗੱਡੀ ਰਾਹੀਂ ਯਾਤਰਾ ਕਰਦੇ ਹੋ ਜਾਂ ਕਰਨਾ ਚਾਹੁੰਦੇ ਹੋ ਜਾਂ ਕਰ ਚੁੱਕੇ ਹੋ, ਤੁਹਾਨੂੰ ਇਹਨਾਂ ਤਿੰਨ ਨੰਬਰਾਂ ਦੇ ਬਾਰੇ ਜਾਣਕਾਰੀ ਨਹੀਂ ਹੋਏਗੀ, ਤਾਂ ਤੁਹਾਨੂੰ ਇਸ ਤਿੰਨ ਨੰਬਰਾਂ ਦੇ ਬਾਰੇ ਅਸੀਂ ਜਾਣਕਾਰੀ ਦਵਾਂਗੇ ਅਤੇ ਤੁਸੀਂ ਆਪਣੇ ਫੋਨ ਨੰਬਰ ਜਾਂ ਫੋਨ ਬੁੱਕ ਦੇ ਵਿੱਚ ਇਹ ਤਿੰਨ ਨੰਬਰਾਂ ਨੂੰ ਜਾਂ ਫਿਰ WhatsApp ਦੇ ਵਿੱਚ ਸੇਵ ਕਰਕੇ ਰੱਖੋ, ਕਿਉਂਕਿ ਇਹ ਤਿੰਨ ਨੰਬਰ ਤੁਹਾਡੀ ਯਾਤਰਾ ਨੂੰ ਬਿਹਤਰ ਜਿਹੜੇ ਨੇ ਬਣਾ ਸਕਦੇ ਨੇ, ਤੁਹਾਡੇ ਸਹਿਯੋਗੀ ਹੋ ਸਕਦੇ ਨੇ ਤੇ ਤੁਹਾਡੇ ਲਈ ਇਹ ਨੰਬਰ ਜੋ ਸੇਵ ਕੀਤੇ ਗਏ ਹਨ ਤਾਂ ਉਹ ਤੁਹਾਡੇ ਲਈ ਲਾਭਦਾਇਕ ਸਾਬਿਤ ਹੋ ਸਕਦੇ ਨੇ, ਕਿਉਂਕਿ ਇਹਨਾਂ ਦੇ ਰਾਹੀਂ ਤੁਸੀਂ ਕੁਝ ਸੇਵਾਵਾਂ ਦਾ ਆਨੰਦ ਮਾਣ ਸਕਦੇ ਹੋ, ਸਿਰਫ WhatsApp ਦੇ ਰਾਹੀਂ ਹੀ ਬੁੱਕ ਕਰ ਸਕਦੇ ਹੋ। ਆਖਿਰਕਾਰ ਉਹ ਕਿਹੜੇ ਤਿੰਨ ਨੰਬਰ ਨੇ, ਤੁਹਾਨੂੰ ਉਹ ਵੀ ਦੱਸ ਦਿੰਨੇ ਆ। ਜੇਕਰ ਤੁਸੀਂ ਅਕਸਰ ਰੇਲ ਗੱਡੀ ਰਾਹੀਂ ਯਾਤਰਾ ਕਰਦੇ ਹੋ ਤਾਂ ਇਹ ਤਿੰਨ WhatsApp number ਤੁਹਾਡੇ ਲਈ ਲਾਭਦਾਇਕ ਹੋ ਸਕਦੇ ਨੇ। ਇਹ ਤਿੰਨ ਨੰਬਰ ਤੁਹਾਡੀ ਜਾਨ ਅਤੇ ਸਮਾਂ ਦੋਵੇਂ ਬਚਾ ਸਕਦੇ ਨੇ। ਰੇਲ ਗੱਡੀ ਦੀ ਟਿਕਟ ਬੁਕਿੰਗ ਕਰਨ ਤੋਂ ਲੈ ਕੇ ਰੇਲ ਗੱਡੀ ਵਿੱਚ ਬੈਠ ਕੇ ਜੇਕਰ ਤੁਸੀਂ ਖਾਣਾ ਮੰਗਵਾਉਂਦੇ ਹੋ ਜਾਂ ਕਿਸੇ ਬਿਮਾਰੀ ਦੀ ਸਥਿਤੀ ਦੇ ਵਿੱਚ ਡਾਕਟਰ ਦੀ ਸੁਵਿਧਾ ਲੈਣਾ ਚਾਹੁੰਦੇ ਹੋ ਤਾਂ ਇਹ ਫੋਨ ਨੰਬਰ ਤੁਹਾਡੇ ਲਈ ਲਾਭਦਾਇਕ ਜਾਂ ਸਹਾਇਦਾਇਕ ਹੋ ਸਕਦੇ ਨੇ। ਤਾਂ ਤੁਸੀਂ ਡਾਕਟਰ ਨੂੰ ਫੋਨ ਕਰਨ ਤੱਕ ਸਭ ਕੁਝ WhatsApp ਰਾਹੀਂ ਜਿਹੜਾ ਆ ਇਸ ਨੂੰ ਕੀਤਾ ਜਾ ਸਕਦਾ ਹੈ। ਇੱਥੇ ਤਿੰਨਾਂ ਨੰਬਰਾਂ ਦੇ ਵੇਰਵਿਆਂ ਬਾਰੇ ਵੀ ਤੁਹਾਨੂੰ ਦੱਸਾਂਗੇ, ਤਾਂ ਇਹਨਾਂ ਦੀ ਵਰਤੋਂ ਤੁਸੀਂ ਕਦੋਂ ਤੋਂ ਕਿਸ ਸਮੇਂ ਕਰ ਸਕਦੇ ਹੋ, ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੱਤੀ ਜਾਏਗੀ। ਤਾਂ ਇਸ ਬਾਰੇ ਵੀ ਤੁਹਾਨੂੰ ਦੱਸਿਆ ਜਾਏਗਾ ਕਿ ਆਖਿਰਕਾਰ ਤੁਸੀਂ ਇਸ ਨੂੰ ਕਦੋਂ ਜਿਹੜਾ ਆ ਇਸ ਦਾ ਲਾਭ ਲੈ ਸਕਦੇ ਹੋ, ਤਾਂ ਤੁਹਾਡੀ ਇਹ ਯਾਤਰਾ ਆਨੰਦਦਾਇਕ ਹੋ ਸਕਦੀ ਹੈ। ਤਾਂ ਇਹ ਤਿੰਨ ਨੰਬਰ WhatsApp ਤੇ ਇਸ ਤਰ੍ਹਾਂ ਦੇ ਕਮਾਲ ਕਰਨਗੇ ਕਿ ਤੁਹਾਨੂੰ ਪਤਾ ਵੀ ਨਹੀਂ ਹੋਣਾ ਕਿ ਆਖਿਰਕਾਰ ਇਹਨਾਂ ਤਿੰਨਾਂ ਨੰਬਰਾਂ ਦਾ ਆਖਿਰ ਕੀ ਤੁਹਾਨੂੰ ਫਾਇਦਾ ਹੋਣ ਵਾਲਾ। ਜੇਕਰ ਤੁਸੀਂ ਅਠਾਨਵੇਂ ਅੱਠ ਇੱਕ ਇੱਕ ਤਿਰਾਨਵੇਂ ਤਿੰਨ ਦੋ ਦੋ ਤੁਹਾਡੇ ਫੋਨ ਬੁੱਕ ਦੇ ਵਿੱਚ ਨੰਬਰ ਸੇਵ ਹੈ ਤਾਂ ਤੁਸੀਂ ਇਸ ਦਾ ਕੀ ਫਾਇਦਾ ਲੈ ਸਕਦੇ ਹੋ? ਤਾਂ ਤੁਸੀਂ WhatsApp ਦੇ ਰਾਹੀਂ ਰੇਲ ਟਿਕਟਾਂ ਨੂੰ ਬੁੱਕ ਕਰਨਾ ਚਾਹੁੰਦੇ ਹੋ ਤਾਂ ਇਸ ਨੰਬਰ ਨੂੰ ਆਪਣੇ ਫੋਨ ਵਿੱਚ ਸੇਵ ਕਰ ਲਓ, ਤਾਂ ਤੁਸੀਂ ਇਸ ਦੇ ਨਾਲ ਰੇਲ ਟਿਕਟਾਂ ਬੁੱਕ ਕਰ ਸਕਦੇ ਹੋ। ਤੁਸੀਂ ਟ੍ਰੇਨ ਦੀ ਪੀ ਐਨ ਆਰ ਦੀ ਸਥਿਤੀ ਵੀ ਜਾਂਚ ਕਰ ਸਕਦੇ ਹੋ ਅਤੇ ਤੁਸੀਂ ਲਾਈਵ ਸਥਿਤੀ ਦੇਖ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਟ੍ਰੇਨ ਸ਼ਡਿਊਲ ਆਦਿ ਦੀ ਵੀ ਜਾਂਚ ਕਰ ਸਕਦੇ ਹੋ। ਸਤਾਸੀ ਪੰਜ ਸੌ ਜ਼ੀਰੋ ਤੇਰਾਂ ਤੇਈ, ਜੇਕਰ ਤੁਹਾਡੇ ਫੋਨ ਬੁੱਕ ਵਿੱਚ ਇਹ ਨੰਬਰ ਸੇਵ ਹੈ ਤਾਂ ਤੁਸੀਂ ਟ੍ਰੇਨ ਦੇ ਵਿੱਚ ਜੇਕਰ ਤੁਹਾਨੂੰ ਭੁੱਖ ਲੱਗਦੀ ਹੈ ਤਾਂ ਤੁਸੀਂ ਚਿੰਤਾ ਨਾ ਕਰੋ, ਤੁਸੀਂ ਇਹ ਆਪਣੀ ਸੀਟ ਤੇ ਬੈਠ ਕੇ ਆਪਣਾ ਖਾਣਾ ਆਰਡਰ ਕਰ ਸਕਦੇ ਹੋ। ਇਸ ਦੇ ਲਈ ਤੁਹਾਨੂੰ ਸਿਰਫ ਇਸ ਨੰਬਰ ਨੂੰ ਆਪਣੇ ਫੋਨ ਵਿੱਚ ਸੇਵ ਕਰਨਾ ਹੋਏਗਾ।
ਇਸ ਤੋਂ ਬਾਅਦ ਤੁਹਾਨੂੰ WhatsApp ਤੇ ਇੱਕ ਸੁਨੇਹਾ ਭੇਜਣਾ ਹੋਏਗਾ। ਤੁਸੀਂ ਸਕਰੀਨ ਤੇ ਦਿਖਾਈ ਦੇਣ ਵਾਲੀਆਂ ਹਦਾਇਤਾਂ ਤੇ ਸਵਾਲਾਂ ਦਾ ਜਵਾਬ ਦੇ ਕੇ ਭੋਜਨ ਆਰਡਰ ਕਰ ਸਕਦੇ ਹੋ ਅਤੇ ਆਪਣੀ ਭੁੱਖ ਨੂੰ ਮਿਟਾ ਸਕਦੇ ਹੋ। ਇੱਕ ਸੌ ਅਠੱਤੀ, ਜੇਕਰ ਇੱਕ ਸੌ ਅਠੱਤੀ ਨੰਬਰ ਤੁਹਾਡੇ ਫੋਨ ਬੁੱਕ ਦੇ ਵਿੱਚ ਸੇਵ ਹੈ ਤਾਂ ਤੁਸੀਂ ਹੋਰ ਰੇਲ ਗੱਡੀ ਦੇ ਵਿੱਚ ਬਿਮਾਰ ਹੋ ਜਾਂਦੇ ਹੋ, ਯਾਤਰਾ ਸਮੇਂ ਬਿਮਾਰ ਹੋ ਜਾਂਦੇ ਹੋ ਜਾਂ ਤੁਹਾਨੂੰ ਸਿਰ ਦਰਦ ਹੋਣ ਲੱਗਦਾ ਹੈ ਜਾਂ ਫਿਰ ਕੋਈ ਹੋਰ ਤਰ੍ਹਾਂ ਦੀ ਬਿਮਾਰੀ ਹੈ, ਤਾਂ ਤੁਸੀਂ ਇਸ ਨੰਬਰ ਦੇ ਰਾਹੀਂ ਡਾਕਟਰ ਦੀ ਸੇਵਾ ਪ੍ਰਾਪਤ ਕਰ ਸਕਦੇ ਹੋ। ਤੁਹਾਨੂੰ ਅਗਲੇ ਸਟੇਸ਼ਨ ਤੇ ਡਾਕਟਰਾਂ ਦੀ ਇੱਕ ਟੀਮ ਮਿਲੇਗੀ ਜੋ ਤੁਹਾਡੀ ਜ਼ਰੂਰਤ ਅਤੇ ਸਥਿਤੀ ਦੇ ਅਨੁਸਾਰ ਤੁਹਾਨੂੰ ਸੰਭਾਲ ਲਏਗੀ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹਨਾਂ ਨੰਬਰਾਂ ਦੀ ਵਰਤੋਂ ਕਿਵੇਂ ਕਰਨੀ ਹੈ। ਤੁਹਾਨੂੰ WhatsApp ਤੇ ਇੱਕ ਚੈਟ ਸੈਕਸ਼ਨ ਵਿੱਚ ਜਾਣਾ ਪਏਗਾ ਅਤੇ ਹੈਲੋ ਕਹਿਣਾ ਪਏਗਾ ਅਤੇ ਤੁਹਾਨੂੰ ਇੱਕ ਹੈਲੋ ਵਾਲਾ ਸੁਨੇਹਾ ਵੀ ਭੇਜਣਾ ਪਏਗਾ। ਇਸ ਤੋਂ ਬਾਅਦ ਤੁਹਾਨੂੰ ਸੇਵਾ ਵਿਕਲਪ ਦਾ ਸੁਨੇਹਾ ਮਿਲੇਗਾ, ਉਸ ਵਿੱਚੋਂ ਆਪਣੀ ਪਸੰਦੀ ਦੀ ਸੇਵਾ ਤੁਹਾਨੂੰ ਚੁਣਨੀ ਪਏਗੀ ਤੇ ਤੁਹਾਨੂੰ ਔਨ ਸਕਰੀਨ ਨਿਰਦੇਸ਼ਾਂ ਦੀ ਪਾਲਣਾ ਕਰਨੀ ਪਏਗੀ, ਜਿਸ ਤੋਂ ਬਾਅਦ ਤੁਹਾਡਾ ਇਹ ਸਾਰਾ ਕੰਮ ਪੂਰਾ ਹੋ ਜਾਏਗਾ ਤੇ ਤੁਸੀਂ ਇਹਨਾਂ ਨੰਬਰਾਂ ਦੇ ਰਾਹੀਂ ਵੱਖ-ਵੱਖ ਦੱਸੀਆਂ ਗਈਆਂ ਸੇਵਾਵਾਂ ਦਾ ਲਾਭ ਲੈ ਸਕਦੇ ਹੋ। ਇਸ ਪੋਸਟ ਬਾਰੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਸਾਨੂੰ ਕਮੈਂਟ ਸੈਕਸ਼ਨ ਬਾਕਸ ਦੇ ਵਿੱਚ ਜ਼ਰੂਰ ਦੱਸੋ।